ਪੰਜਾਬ ਅਤੇ ਕੁੱਲ ਆਲਮ ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਮੈਂ ਰਵੇਲ ਸਿੰਘ ਪਿੰਡਰ ਔਰ ਤੁਸੀਂ ਦੇਖ ਰਹੇ ਹੋ ਚੈਨਲ e-Mission Punjabi. ਮੇਰੇ ਨਾਲ ਇਸ ਵੇਲੇ ਜੁੜ ਬੈਠੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਵੱਲੋਂ ਸਵਾਗਤ ਹੈ, welcome ਹੈ ਜੀ।
ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਅੱਜ ਦੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਰਾਜਸੀ ਮੁੱਦੇ ਹੈ ਤੇ ਉਹਨਾਂ ਦੇ ਵਿੱਚ ਜਿਹੜਾ ਵੱਡਾ ਇੱਕ ਅਹਿਮ ਮੁੱਦਾ ਹੈ ਦਿੱਲੀ ਦਾ ਜਿਹੜਾ ਅਗਲਾ ਮੁੱਖ ਮੰਤਰੀ, ਉਹਦੇ ਉੱਤੇ ਜਿਹੜਾ ਫੈਸਲਾ ਹੋਣਾ ਸੀ, ਪਤਾ ਲੱਗਾ ਕਿ ਕਿਸ ਤਰ੍ਹਾਂ ਦਾ ਕੀ ਫੈਸਲਾ ਹੋਇਆ, ਉਹ ਥੋੜਾ ਜਿਹਾ ਪਹਿਲਾਂ ਦੱਸੋ, ਫਿਰ ਆਪਾਂ ਅੱਗੇ ਵਧਾਂਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦਿੱਲੀ ਦੇ ਵਿੱਚ ਜਿਹੜਾ ਕਿ aam aadmi party ਦੇ ਅਗਲੇ ਮੁੱਖ ਮੰਤਰੀ ਹੋਣੇ ਨੇ, ਉਹਦੇ ਸੰਬੰਧ ਵਿੱਚ ਫੈਸਲਾ ਹੋਇਆ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ ਅਨੁਸਾਰ ਜਿਵੇਂ ਕਿ ਸ਼੍ਰੀ arvind kejriwal ਦੇ ਉੱਪਰ ਪਾਬੰਦੀਆਂ ਲਾਈਆਂ ਸਨ, ਇਹ ਉਹਨਾਂ ਨੇ ਪਿਛਲੇ ਦਿਨੀ ਐਲਾਨ ਕੀਤਾ ਸੀ ਕਿ ਮੈਂ 2 ਦਿਨਾਂ 'ਚ ਅਸਤੀਫਾ ਦੇ ਦਿਆਂਗਾ ਤੇ ਅਗਲਾ ਮੁੱਖ ਮੰਤਰੀ ਜਿਹੜਾ ਹੋਏਗਾ ਬਣੇਗਾ। ਅੱਜ ਇਹ ਸਪਸ਼ਟ ਹੋ ਗਿਆ ਕਿ ਆਤਿਸ਼ੀ ਜੀ, ਜਿਹੜੇ ਕਿ ਦਿੱਲੀ ਕੈਬਨਿਟ ਦੇ ਵਿੱਚ ਸੀਨੀਅਰ ਮੰਤਰੀ ਨੇ ਅਤੇ aam aadmi party ਦੇ ਸੀਨੀਅਰ ਲੀਡਰ ਨੇ, ਉਹ ਆਉਣ ਵਾਲੇ ਦਿੱਲੀ ਦੇ ਭਵਿੱਖ ਦੇ ਮੁੱਖ ਮੰਤਰੀ ਹੋਣਗੇ ਅਤੇ ਇਹ ਵੀ ਨਿਸ਼ਚਿਤ ਹੈ ਕਿ ਉਹ ਤੀਸਰੇ ਔਰਤ ਮੁੱਖ ਮੰਤਰੀ ਬਣਨ ਜਾ ਰਹੇ ਨੇ ਦਿੱਲੀ ਦੇ। ਇਸ ਤੋਂ ਪਹਿਲਾਂ ਸ਼੍ਰੀਮਤੀ ਸੁਸ਼ਮਾ ਸਵਰਾਜ ਅਤੇ ਸ਼ੀਲਾ ਦੀਕਸ਼ਿਤ ਜੀ ਦਿੱਲੀ ਦੀ ਕਮਾਂਡ ਵੱਖੋ ਵੱਖਰੇ ਸਮਿਆਂ ਦੇ ਉੱਪਰ ਸੰਭਾਲਦੇ ਰਹੇ ਨੇ ਤੇ ਹੁਣ ਇਹ ਆਤਿਸ਼ੀ ਜੀ ਦੇ ਆਉਣ ਨਾਲ ਇਹ ਤੀਸਰੇ ਔਰਤ ਮੁੱਖ ਮੰਤਰੀ ਬਣਨ ਜਾ ਰਹੇ ਨੇ। ਜੀ।
ਕਹਿਣ ਦਾ ਭਾਵ ਕਿ ਹੁਣ ਉਹ ਗੱਲ ਸਾਫ਼ ਹੋ ਗਈ ਕਿ ਜਿਹੜਾ arvind kejriwal ਹੋਰਾਂ ਨੇ ਕਿਹਾ ਸੀ ਕਿ ਬਤੌਰ ਦਿੱਲੀ ਦੇ ਮੁੱਖ ਮੰਤਰੀ ਵਜੋਂ ਉਹ 2 ਦਿਨਾਂ ਦੇ ਵਿੱਚ ਅਸਤੀਫਾ ਦੇ ਦੇਣਗੇ, ਅੱਜ ਉਹਨਾਂ ਦਾ ਅਸਤੀਫਾ ਤੋਂ ਬਾਅਦ ਜਿਹੜਾ ਅਗਲਾ ਹਲਫਨਾਮਾ ਉਹ ਆਤਿਸ਼ੀ ਬਤੌਰ ਦਿੱਲੀ ਦੇ ਮੁੱਖ ਮੰਤਰੀ ਵਜੋਂ ਲੈ ਲੈਣਗੇ। ਖੈਰ, ਆਤਿਸ਼ੀ ਦੇ ਥੋੜ੍ਹੇ ਜਿਹੇ ਜੀਵਨ ਉੱਤੇ ਜੇਕਰ ਆਪਾਂ ਝਾਤ ਪਾਈਏ ਤਾਂ 2013 ਦੇ ਵਿੱਚ ਉਹਨਾਂ ਨੇ ਜਿਹੜੀ ਸਿਆਸੀ ਸਫ਼ਰ ਸ਼ੁਰੂ ਕੀਤਾ। ਇਸ ਤੋਂ ਪਹਿਲਾਂ ਦਿੱਲੀ ਯੂਨੀਵਰਸਿਟੀ ਤੋਂ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ, ਆਕਸਫੋਰਡ ਯੂਨੀਵਰਸਿਟੀ ਤੋਂ ਪੋਸਟ ਗ੍ਰੈਜੂਏਸ਼ਨ, ਤੇ 2019 ਦੇ ਵਿੱਚ ਉਹਨਾਂ ਨੇ ਦਿੱਲੀ ਤੋਂ ਲੋਕ ਸਭਾ ਚੋਣ ਵੀ ਲੜੀ ਸੀ ਤੇ 2023 ਦੇ ਵਿੱਚ ਉਹ ਦਿੱਲੀ ਦੇ ਜਿਹੜੀ ਕੈਬਨਿਟ ਦੇ ਵਿੱਚ ਆਉਂਦੇ ਆ। ਜਦੋਂ ਹੁਣ ਇੰਨੀ ਦਿਨੀ arvind kejriwal ਨੂੰ ਜੇਲ੍ਹ ਜਾਣਾ ਪੈਂਦਾ ਹੈ ਤਾਂ ਉਸ ਤੋਂ ਬਾਅਦ ਆਤਿਸ਼ੀ ਦੀਆਂ ਵੱਡੇ ਪੱਧਰ ਉੱਤੇ ਜਿਹੜੀਆਂ ਸਰਗਰਮੀਆਂ ਪ੍ਰਸ਼ਾਸਨਿਕ ਲਿਹਾਜ਼ ਉੱਤੇ ਤੇ ਸਿਆਸੀ ਲਿਹਾਜ਼ ਉੱਤੇ ਵੱਡੇ ਪੱਧਰ ਉੱਤੇ ਵੇਖਣ ਨੂੰ ਮਿਲੀਆਂ। ਭਾਵੇਂ ਕਿ ਕਈ ਚਿਹਰਿਆਂ ਦਾ ਜ਼ਿਕਰ ਸੀ ਕਿ ਉਹ ਉਹਨਾਂ ਉੱਤੇ ਜਿਹੜਾ ਮੁੱਖ ਮੰਤਰੀ ਦਾ ਗੁਣੀਆ ਪੈ ਸਕਦਾ। ਖੈਰ, ਅੱਜ ਚਰਚਾ ਵੀ ਵੱਡੇ ਪੱਧਰ ਉੱਤੇ ਹੋਈ, ਹੋਰ ਚਿਹਰੇ ਵੀ ਇਹਦੇ ਵਿੱਚ ਅੱਜ ਗਿਣੇ ਗਏ ਵੱਖ-ਵੱਖ, ਉਹ ਜਿਹੜੇ ਨਾਂ ਹੁਣ ਬਹੁਤ ਪਿੱਛੇ ਰਹਿ ਗਏ ਨੇ। ਕਹਿਣ ਦਾ ਭਾਵ ਕਿ ਆਤਿਸ਼ੀ ਸਾਰਿਆਂ ਚਿਹਰਿਆਂ ਤੋਂ ਅੱਗੇ ਲੰਘ ਚੁੱਕੀ ਹੈ। ਇਸ ਵਾਰੇ ਉਹ ਦਿੱਲੀ ਨੂੰ ਦਿੱਲੀ ਦੇ ਅਗਲੇ ਵਾਰਸ ਹੋਣਗੇ ਬਤੌਰ ਇਹ ਔਰਤ ਮਹਿਲਾ ਮੁੱਖ ਮੰਤਰੀ ਵਜੋਂ। ਖੈਰ, ਉਹਨਾਂ ਦੀ ਜਿਹੜੀ ਇਹ ਕਾਰਜਸ਼ੈਲੀ ਬੜੇ ਵੱਡੇ ਪੱਧਰ ਉੱਤੇ ਪਿਛਲੇ ਸਮੇਂ ਵੇਖਣ ਨੂੰ ਮਿਲੀ ਤੇ ਖੈਰ ਉਹਨਾਂ ਦੇ ਦਮ ਦਾ ਜਿਹੜਾ ਹੌਸਲਾ ਦੇਣ ਲਈ ਪਾਰਟੀ ਨੇ ਉਹਨਾਂ ਨੂੰ ਅਗਲੀ ਜ਼ਿੰਮੇਵਾਰੀ ਜਿਹੜੀ ਬਤੌਰ ਮੁੱਖ ਮੰਤਰੀ ਸੌਂਪੀ ਹੈ। ਖੈਰ ਡਾਕਟਰ ਸਾਹਿਬ, ਇੱਕ ਪਿਛਲੇ ਸਮੇਂ ਚਰਚਾ ਇਹ ਵੀ ਉੱਠੀ ਸੀ ਕਿ ਜੇਕਰ arvind kejriwal ਹੁਣ ਕਹਿ ਰਹੇ ਨੇ ਕਿ ਮੁੱਖ ਮੰਤਰੀ ਤੋਂ ਅਸਤੀਫਾ ਦੇਣਗੇ, ਖੈਰ ਹੁਣ ਤਾਂ ਉਹ ਗੱਲ ਸਾਫ਼ ਹੋ ਗਈ, ਅਸਤੀਫਾ ਉਹ ਦੇਣਗੇ ਹੀ ਕਿਉਂਕਿ ਅਗਲੇ ਮੁੱਖ ਮੰਤਰੀ ਆਤਿਸ਼ੀ ਆ ਗਏ ਨੇ। ਨਾਲ ਇੱਕ ਚਰਚਾ ਸੀ ਕਿ ਸ਼ਾਇਦ ਉਹ ਆਪਣੀ ਧਰਮ ਪਤਨੀ ਸ਼੍ਰੀਮਤੀ ਸੁਨੀਤਾ kejriwal ਨੂੰ ਮੁੱਖ ਮੰਤਰੀ ਵਜੋਂ ਅੱਗੇ ਲੈ ਕੇ ਆਉਣਗੇ, ਤੇ ਇਹਦੇ ਵਿੱਚ ਇੱਕ ਸਵਾਲ ਖੜਾ ਹੁੰਦਾ ਸੀ ਕਿ ਸ਼ਾਇਦ ਬੰਗਲੇ ਦਾ ਜਿਹੜਾ ਬੰਗਲਾ ਹੈ ਇਸ ਵੇਲੇ kejriwal ਪਰਿਵਾਰ ਕੋਲੋਂ, ਜਿਹੜਾ ਦਿੱਲੀ ਦੇ ਮੁੱਖ ਮੰਤਰੀ ਵਜੋਂ ਸਰਕਾਰੀ ਹੈ, ਉਹਦੇ ਖੁੱਸਣ ਦੇ ਡਰੋਂ ਇਹ ਜਿਹੜੀ ਹੈ ਮੁੱਖ ਮੰਤਰੀ ਦਾ ਪਦ ਉਹ ਪਰਿਵਾਰ ਦੇ ਵਿੱਚ ਹੀ ਰੱਖਣਗੇ। ਪਰੰਤੂ ਅਜਿਹੇ ਸਾਰੇ ਜਿਹੜੇ ਕਿਆਫੇ ਸਨ ਉਹ ਹੁਣ ਦਰਕਿਨਾਰ ਹੋ ਗਏ ਨੇ। ਕਿਵੇਂ ਦੇਖਦੇ ਹੋ ਇਹ ਬੰਗਲੇ ਵਾਲਾ ਜਿਹੜਾ ਮੁੱਦਾ ਪਿਛਲੇ ਸਮੇਂ ਉੱਠਿਆ ਰਿਹਾ, ਵਿਰੋਧੀ ਧਿਰਾਂ ਨੇ ਵੀ ਇਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਕਈ ਤਰ੍ਹਾਂ ਦੇ ਵਿਰੋਧੀ ਧਿਰਾਂ ਵੱਲੋਂ ਤੰਜ ਵੀ ਸਾਹਮਣੇ ਆਉਂਦੇ ਰਹੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਸਪਸ਼ਟ ਗੱਲ ਹੈ, ਜਦੋਂ ਵੀ ਕੋਈ ਵੀ ਮੁੱਖ ਮੰਤਰੀ ਆਪਣਾ ਅਹੁਦਾ ਛੱਡਦਾ ਤਾਂ ਜਾਂ ਕੋਈ ਹੁੰਦਾ ਹੈ, ਉਦੋਂ ਆਪਣੇ ਵਫਾਦਾਰ ਜਾਂ ਆਪਣੇ ਜਿਹਦਾ ਪਰਖਿਆ ਹੋਇਆ ਹੁੰਦਾ ਉਸ ਵਿਅਕਤੀ ਨੂੰ ਹੀ ਆਪਣੀ ਜਗ੍ਹਾ ਦੇ ਉੱਪਰ ਆਪਣਾ ਉੱਤਰਾਧਿਕਾਰੀ ਮਨੋਨੀਤ ਕਰਦੇ ਨੇ। ਕਿ ਇਹਦੇ ਵਿੱਚ ਵੀ ਪੂਰੀ ਤਰ੍ਹਾਂ ਸ਼੍ਰੀ arvind kejriwal ਨੇ ਪੂਰੀ ਤਰ੍ਹਾਂ ਦੇਖ ਪਰਖ ਕੇ ਆਤਿਸ਼ੀ ਜੀ ਨੂੰ ਆਪਣਾ ਉੱਤਰਾਧਿਕਾਰੀ ਬਣਾਇਆ। ਬੇਸ਼ੱਕ ਉਹਨਾਂ ਦੀ ਪਤਨੀ ਦਾ ਨਾਮ ਵੀ ਉੱਭਰਦਾ ਰਿਹਾ ਪਿਛਲੇ ਸਮੇਂ ਦੇ ਦੌਰਾਨ। ਜਦੋਂ arvind kejriwal ਜੇਲ੍ਹ ਦੇ ਵਿੱਚ ਗਏ ਸਨ ਤਾਂ ਇੱਕ ਵਾਰ ਉਹਨਾਂ ਦੀ ਧਰਮ ਪਤਨੀ ਨੇ ਇੱਕ ਬਿਆਨ ਜਾਰੀ ਕੀਤਾ ਸੀ ਤੇ ਜਾਂ ਉੱਥੇ ਥੋੜਾ ਕਾਰਜ ਕੀਤਾ ਸੀ, ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਸੀ ਜਿਹਦੇ ਤੇ ਬਹੁਤ ਰੌਲਾ ਪਿਆ ਸੀ ਕਿ arvind kejriwal ਦੀ ਚੇਅਰ ਦੇ ਉੱਪਰ ਉਹਨਾਂ ਦੀ ਪਤਨੀ ਬੈਠ ਗਏ ਨੇ, ਉਹ ਕਿਸ ਤਰ੍ਹਾਂ ਬੈਠ ਗਏ ਨੇ। ਇਸ ਕਰਕੇ ਸ਼ਾਇਦ ਉਹਨਾਂ ਨੂੰ ਫੀਡਬੈਕ ਆਈ ਹੋਊਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਤਿਸ਼ੀ ਜੀ ਨੂੰ ਮੁੱਖ ਮੰਤਰੀ ਦੇ ਤੌਰ ਤੇ ਆਪਣਾ ਉੱਤਰਾਧਿਕਾਰੀ ਬਣਾਇਆ। ਤੇ ਇਹ ਜਿਹੜਾ ਬੰਗਲੇ ਦੀ ਗੱਲ ਕਰ ਰਹੇ ਹੈਗੇ ਕਿ ਸਿਰਫ ਕਿ ਬੰਗਲੇ ਵਾਸਤੇ ਉਹ ਆਪਣੇ ਇੱਕ ਖਾਸ ਨੂੰ ਚਾਹੁੰਦੇ ਸਨ, ਇਹ ਜ਼ਰੂਰੀ ਨਹੀਂ ਹੈ ਕਿ ਬੰਗਲੇ ਦੇ ਲਈ ਹੀ ਉਹਨਾਂ ਨੇ ਕੀਤਾ ਹੋਵੇ। ਬੰਗਲੇ ਦੇ ਬਾਰੇ ਕਿਉਂਕਿ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਆਵਾਸ ਹੈ ਜਿਹਦੇ ਉੱਪਰ ਮੁੱਖ ਮੰਤਰੀ ਜੀ ਨੇ ਪਿਛਲੇ ਸਾਲਾਂ ਦੇ ਵਿੱਚ ਰੈਨੋਵੇਸ਼ਨ ਦੇ ਉੱਪਰ ਬਹੁਤ ਖਰਚਾ ਕੀਤਾ ਸੀ, ਜਿਹਦਾ ਆਪੋਜੀਸ਼ਨ ਨੇ ਬੜਾ ਰੌਲਾ ਵੀ ਪਾਇਆ ਸੀ, ਬਹੁਤ ਜ਼ਿਆਦਾ ਹੋਇਆ ਸੀ। ਤੇ ਇਹ ਹੋ ਸਕਦਾ ਵੀ ਉਸ ਦੇ ਬਾਰੇ ਵੀ ਉਹ ਆਪਣੇ ਕਿਸੇ ਖਾਸ ਵਫਾਦਾਰ ਨੂੰ ਲਾਉਣ। ਪਰੰਤੂ ਜਿੱਥੋਂ ਤੱਕ ਤਾਲੁਕ ਹੈ ਕਿ ਜਿਹੜਾ ਕਿ ਸੀਐਮ ਹਾਊਸ ਹੈ, ਬੇਸ਼ੱਕ ਈਅਰ ਮਾਰਕ ਹੋਇਆ ਹੁੰਦਾ, ਪਰੰਤੂ ਇਹ ਕੈਬਨਿਟ ਦਾ ਫੈਸਲਾ ਵੀ ਹੈ, ਸਰਕਾਰ ਵੀ ਹੈ, ਜਿਹੜੀ ਦਿੱਲੀ ਸਰਕਾਰ ਹੈ ਉਹ ਫੈਸਲਾ ਕਰ ਸਕਦੀ ਹੈ, ਕਿਸੇ ਨੂੰ ਵੀ ਦੇ ਸਕਦੀ ਹੈ ਜਾਂ ਉਹਦੇ ਉੱਪਰ ਇਸ ਤਰ੍ਹਾਂ ਦਾ ਇੱਕ ਮਤਾ ਪਾਸ ਕਰ ਸਕਦੀ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਹੈ, ਪਿਛਲੇ ਸਾਲਾਂ ਦੇ ਦੌਰਾਨ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਹੁੰਦੀ ਸੀ ਤਾਂ ਉੱਥੇ ਅਰੂਸਾ ਆਲਮ ਨੂੰ ਸਰਕਾਰੀ ਕੋਠੀ ਅਲਾਟ ਕੀਤੀ ਗਈ ਸੀ। ਇਹ ਤਾਂ ਕੈਬਨਿਟ ਦਾ ਫੈਸਲਾ ਦੇਣ ਦਾ, ਆਵਾਸ ਦਾ, ਤੇ ਜਿਹੜਾ ਕੈਂਪ ਆਫਿਸ ਉੱਥੇ ਮੁੱਖ ਮੰਤਰੀ ਦੇ ਦਫ਼ਤਰ ਦਾ ਹੈਗਾ ਉਹ ਉੱਥੇ ਚੱਲੀ ਜਾਊਗਾ, ਮੁੱਖ ਮੰਤਰੀ ਚਲਾਉਣਗੇ ਤੇ ਬਾਕੀ ਦਾ ਮੁੱਖ ਮੰਤਰੀ ਤੇ ਕੈਬਨਿਟ ਨੇ ਫੈਸਲਾ ਕਰ ਦੇਣਾ ਵੀ ਇਹ ਰਹਿ ਸਕਦੇ ਨੇ, ਰਹਿ ਪੈਣਗੇ, ਉਹਦੇ ਤੇ ਕੋਈ ਸਮੱਸਿਆ ਨਹੀਂ ਲੱਗਦੀ ਹੈ ਕਿ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਬੰਗਲਾ ਖਾਲੀ ਕਰਨਾ ਪਏਗਾ। ਇਸ ਦੇ ਨਾਲ ਤਾਂ ਸਗੋਂ ਜਿਵੇਂ ਕਿ ਪਿਛਲੇ ਦਿਨੀ ਜਾਂ ਕੱਲ੍ਹ ਵੀ ਇਹਦੇ ਰਾਘਵ ਚੱਢਾ ਜੀ ਦਾ ਬਿਆਨ ਆਇਆ ਸੀ ਕਿ ਉਹ ਕੇਅਰ ਟੇਕਰ ਮੁੱਖ ਮੰਤਰੀ ਹੋਏਗਾ। ਵੀ ਇਹ ਵੀ ਦੇਖਣ ਵਾਲੀ ਗੱਲ ਹੈ ਨਾ ਵੀ ਸਾਰਾ ਕੁਛ ਉਹਨਾਂ ਨੂੰ ਆਤਿਸ਼ੀ ਜੀ ਨਾਮ ਮਾਤਰ ਦੇ ਮੁੱਖ ਮੰਤਰੀ ਹੋਣਗੇ, ਉਹਨਾਂ ਦੇ ਪਿੱਛੇ ਜਿਹੜੀਆਂ ਸ਼ਕਤੀਆਂ ਨੇ ਕੌਣ ਚਲਾਉਣਗੇ, ਕਿਸ ਤਰ੍ਹਾਂ ਹੋਊਗਾ, ਉਹ ਸਾਰਾ ਪ੍ਰਬੰਧ ਤਾਂ ਰੱਖਿਆ ਕੀ ਹੋਵੇਗਾ। ਇਸ ਤੋਂ ਬਾਅਦ ਹੀ ਇਹ ਸਾਰਾ ਕੁਛ ਜਿਹੜਾ ਬਾਹਰ ਆਇਆ ਇਹ ਨਿਸ਼ਚਿਤ ਕਰਕੇ ਹੀ ਇਹਨਾਂ ਦੀ ਜਿਹੜੀ ਨਿਯੁਕਤੀ ਹੋ ਰਹੀ ਹੈ ਤੇ ਜਿਹੜੀ ਕਿ ਸਹੁੰ ਚੱਕ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਸਾਰਾ ਕੁਛ ਪਹਿਲਾਂ ਤੈਅ ਹੋ ਚੁੱਕਾ ਜੀ।
ਬਿਲਕੁਲ ਡਾਕਟਰ ਸਾਹਿਬ, ਵਿਧਾਇਕ ਦਲ ਨੇ ਜਿਹੜਾ ਅੱਜ ਫੈਸਲਾ ਲਿਆ ਉਹ ਪਾਰਟੀ ਹਾਈ ਕਮਾਂਡ ਦੇ ਆਦੇਸ਼ ਉੱਤੇ ਹੀ ਹੋਏਗਾ। ਖੈਰ, ਦਿੱਲੀ ਦੇ ਵਿੱਚ ਮਹਿਲਾ ਮੁੱਖ ਮੰਤਰੀਆਂ ਨੇ ਦਿੱਲੀ ਦੇ ਵਿਕਾਸ ਦੇ ਵਿੱਚ ਵੱਡਾ ਯੋਗਦਾਨ ਪਾਇਆ। ਜਿਹੜਾ ਹੁਣ ਮੈਟਰੋ ਦੇ ਨਾਲ ਦਿੱਲੀ ਦੀ ਗਤੀ ਜਿਹੜੀ ਹੈ ਬੜੀ ਤੇਜ਼ੀ ਨਾਲ ਅੱਗੇ ਵਧੀ ਹੈ। ਕਹਿਣ ਦਾ ਭਾਵ ਕਿ ਹਰ ਇਲਾਕੇ ਦੇ ਵਿੱਚ ਹੁਣ ਮੈਟਰੋ ਦਾ ਜਾਲ ਵਿਛਿਆ ਹੋਇਆ। ਇਹਦਾ ਮੁੱਢ ਜਦੋਂ ਸ਼ੀਲਾ ਦੀਕਸ਼ਤ ਦਿੱਲੀ ਦੇ ਮੁੱਖ ਮੰਤਰੀ ਰਹੇ, ਤਿੰਨ ਪਲਾਨ ਉਹਨਾਂ ਨੇ ਲਗਾਤਾਰ ਉੱਥੇ ਸੇਵਾ ਕੀਤੀ ਦਿੱਲੀ ਦੇ ਬਤੌਰ ਮੁੱਖ ਮੰਤਰੀ, ਤਾਂ ਉਹਨਾਂ ਦੇ ਕਾਰਜਕਾਲ ਦੇ ਵਿੱਚ ਇਹ ਇੱਕ ਵੱਡਾ ਕਦਮ, ਕ੍ਰਾਂਤੀਕਾਰੀ ਕਦਮ ਉੱਠਿਆ। ਸੁਸ਼ਮਾ ਸਵਰਾਜ ਜਦੋਂ ਦਿੱਲੀ ਦੇ ਮੁੱਖ ਮੰਤਰੀ ਬਣਦੇ ਆ ਤਾਂ ਉਹ ਉੱਥੇ ਪ੍ਰਸ਼ਾਸਨਿਕ ਸੇਵਾਵਾਂ ਦੇ ਵਿੱਚ ਇੱਕ ਉਸ ਵੇਲੇ ਦਿੱਲੀ ਦੇ ਵਾਸੀਆਂ ਨੂੰ ਵੱਡਾ ਜਿਹੜਾ ਸਹਿਯੋਗ, ਹੁਲਾਰਾ ਤੇ ਕਹਿਣ ਦਾ ਭਾਵ ਕਿ ਸਹੂਲਤਾਂ ਦਾ ਮੁੱਢ ਵੱਡੇ ਪੱਧਰ ਉੱਤੇ ਮਿਲਿਆ, ਅੱਗੇ ਵਧਿਆ। ਖੈਰ, ਹੁਣ ਆਤਿਸ਼ੀ ਤੋਂ ਦਿੱਲੀ ਦੇ ਲੋਕਾਂ ਨੂੰ ਵੱਡੀਆਂ ਉਮੀਦਾਂ ਨੇ। ਵਿਧਾਇਕ ਦਲ ਨੇ ਜਿਹੜਾ ਫੈਸਲਾ ਲਿਆ ਕਿ ਅਗਲੀ ਚੋਣ ਤੱਕ ਜਿਹੜੇ ਹੁਣ ਮੁੱਖ ਮੰਤਰੀ ਵਜੋਂ ਉਹ ਆਤਿਸ਼ੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਰਹਿਣਗੇ। ਖੈਰ ਡਾਕਟਰ ਸਾਹਿਬ, ਦੂਜੇ ਬੰਨੇ ਜੇਕਰ ਪੰਜਾਬ ਵੱਲ ਆਈਏ ਤਾਂ ਪੰਜਾਬ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪਟਿਆਲੇ ਦੇ ਵਿੱਚ ਇੱਕ ਸੈਮੀਨਾਰ ਰੱਖਿਆ ਹੋਇਆ ਹੈ, ਸਵਰਗੀ ਜਥੇਦਾਰ ਟੌਹੜਾ ਦੇ 100 ਸਾਲਾ ਸ਼ਤਾਬਦੀ ਉਤਸਵ ਨੂੰ ਮੁੱਖ ਰੱਖਦਿਆਂ, ਜਿਹੜਾ ਉਹਨਾਂ ਦਾ ਬਰਥਡੇ ਜਨਮ ਦਿਹਾੜਾ। ਖੈਰ, ਇਹਦੇ ਉੱਤੇ ਜਿਹੜੀ ਹੈ ਸੁਧਾਰ ਲਹਿਰ ਦੀ ਲੀਡਰਸ਼ਿਪ ਪਟਿਆਲੇ ਦੇ ਵਿੱਚ ਅੱਜ ਸਰਗਰਮ ਹੈ, ਪਰ ਉਹਨਾਂ ਦੀ ਇਸ ਪ੍ਰੋਗਰਾਮ ਦੇ ਵਿੱਚ ਇੱਕ ਵੱਡੇ ਜਿਹੜੇ ਕਹਿ ਲਈਏ ਕਿ ਇੱਕ ਟਿੱਪਣੀਕਾਰ ਨੇ ਜਾਂ ਸਿਆਸੀ ਮਾਹਰ ਕਹਿ ਸਕਦੇ ਹਾਂ, ਮਾਲਵਿੰਦਰ ਸਿੰਘ ਮਾਲੀ, ਉਹਨਾਂ ਨੇ ਵੀ ਪਹੁੰਚਣਾ ਸੀ, ਪਰੰਤੂ ਲੰਘੇ ਕੱਲ ਉਹਨਾਂ ਨੂੰ ਮੋਹਾਲੀ ਪੁਲਿਸ ਪਟਿਆਲਾ ਤੋਂ ਉਹਨਾਂ ਦੇ ਭਰਾ ਦੇ ਘਰੋਂ ਲੈ ਕੇ ਗਈ, ਗ੍ਰਿਫਤਾਰ ਕਰਕੇ ਲੈ ਕੇ ਚਲੀ ਗਈ। ਖੈਰ, ਮਾਲਵਿੰਦਰ ਸਿੰਘ ਮਾਲੀ ਨਵਜੋਤ ਸਿੰਘ ਸਿੱਧੂ ਦੇ ਸਿਆਸੀ ਸਲਾਹਕਾਰ ਵਜੋਂ ਵੀ ਸਰਗਰਮ ਰਹੇ। ਇਸ ਤੋਂ ਬਹੁਤ ਜੇਕਰ ਪਿੱਛੇ ਜਾਈਏ ਤਾਂ ਪੰਥ ਰਤਨ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਇੱਕ ਰਾਜਸੀ ਸਲਾਹਕਾਰ ਵਜੋਂ ਵੀ ਵਿਚਰਦੇ ਰਹੇ ਨੇ ਤੇ ਇੱਕ ਵੱਡੇ ਟਿੱਪਣੀਕਾਰ ਨੇ। ਡਾਕਟਰ ਸਾਹਿਬ, ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਇਹ ਸਾਰਾ ਕੁਝ, ਤੇ ਇਹਦੇ ਤੇ ਅਗਲੀ ਜਿਹੜੀ ਹੈ ਅਪਡੇਟ ਕੋਈ ਸਾਹਮਣੇ ਆਈ ਹੋਵੇ? ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਮਾਲਵਿੰਦਰ ਸਿੰਘ ਮਾਲੀ ਦਾ ਤੁਸੀਂ ਦੱਸਿਆ ਹੀ ਹੈ ਕਿ ਬੜੇ ਲੰਮੇ ਸਮੇਂ ਤੋਂ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਜੁੜੇ ਰਹੇ, ਫਿਰ ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਸਨ ਤੇ ਅਸਲ ਦੇ ਵਿੱਚ ਉਹ ਵਿਦਿਆਰਥੀ ਜੀਵਨ ਤੋਂ ਹੀ ਸਰਗਰਮ ਸਨ। ਉਹ ਪੰਜਾਬ ਸਟੂਡੈਂਟ ਯੂਨੀਅਨ ਦੇ ਜਨਰਲ ਸਕੱਤਰ ਵੀ ਰਹੇ ਤੇ ਪੇਸ਼ੇ ਵਜੋਂ ਉਹ ਅਧਿਆਪਕ ਸਨ ਅਤੇ ਉਹ ਪੱਤਰਕਾਰੀ ਦੇ ਨਾਲ ਬੜਾ ਲੰਮੇ ਸਮੇਂ ਤੋਂ ਜੁੜੇ ਰਹੇ ਨੇ ਤੇ ਹੁਣ ਜਿਹੜੇ ਅੱਜ ਸੋਸ਼ਲ ਮੀਡੀਆ ਦੇ ਉੱਪਰ ਵੱਖੋ ਵੱਖਰੇ ਚੈਨਲਾਂ ਦੇ ਉੱਪਰ ਉਹ ਬੇਬਾਕ ਟਿੱਪਣੀਆਂ ਕਰਦੇ ਸਨ, ਹਰ ਇੱਕ ਦੇ ਉੱਪਰ, ਹਰ ਮਸਲੇ ਦੇ ਉੱਪਰ, ਜਿਹੜਾ ਪੰਜਾਬ ਦਾ ਮਸਲਾ ਸੀ ਜਾਂ ਹਿੰਦੁਸਤਾਨ ਦਾ ਮਸਲਾ ਸੀਗਾ, ਜਿਹੜੇ ਉਹਦੇ ਉੱਪਰ ਉਹਨਾਂ ਦੀਆਂ ਬੇਬਾਕ ਟਿੱਪਣੀਆਂ ਹੁੰਦੀਆਂ ਸੀ, ਪੂਰੀ ਤਰ੍ਹਾਂ ਸਪਸ਼ਟ ਅਤੇ ਸਿੱਧੀਆਂ ਦਲੇਰਾਨਾ। ਇਸ ਤਰ੍ਹਾਂ ਦੀਆਂ ਟਿੱਪਣੀਆਂ ਦੇ ਕਾਰਨ ਹੋ ਸਕਦਾ ਹੈ ਸਰਕਾਰ ਨੇ ਉਹਨਾਂ ਨੂੰ ਕੁਝ ਦੇਰ ਦੇ ਲਈ ਉਹਨਾਂ ਦੀ ਆਵਾਜ਼ ਬੰਦ ਕਰਾਉਣ ਦੇ ਲਈ ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਐਕਸ਼ਨ ਕੀਤਾ ਹੈਗਾ। ਜਿਵੇਂ ਕਿ ਅੱਜ ਪਟਿਆਲੇ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਉੱਪਰ ਸੈਮੀਨਾਰ ਤੇ ਉਹਦੇ ਮੁੱਖ ਬੁਲਾਰੇ ਸਨ, ਤੇ ਇਹ ਵੀ ਹੁੰਦਾ ਕਈ ਵਾਰ ਕਿਉਂਕਿ ਉਹ ਸਿੱਧੀ ਟਿੱਪਣੀ, ਸਟੀਕ ਟਿੱਪਣੀ ਕਰਦੇ ਸਨ। ਇਹ ਤਾਂ ਮੰਨਣ ਵਾਲੀ ਗੱਲ ਹੈ, ਉਹ ਹਰ ਮਸਲੇ ਦੇ ਉੱਪਰ, ਪੰਜਾਬ ਦੇ ਉੱਪਰ ਲਗਾਤਾਰ ਨਿਰੰਤਰ ਉਹ ਟਿੱਪਣੀਆਂ ਕਰਦੇ। ਇਸ ਕਰਕੇ ਕਈ ਵਾਰ ਇਹ ਵੀ ਸਰਕਾਰਾਂ ਦਾ ਇਹ ਹੁੰਦਾ ਵੀ ਜਾਂ ਤਾਂ ਬੰਦੇ ਨੂੰ ਬਿਲਕੁਲ ਲਤਾੜ ਦਿਓ, ਦੂਸਰਾ ਜਾਂ ਉਹਦੀ ਆਵਾਜ਼ ਬੰਦ ਕਰਾ ਦਿਓ, ਜਾਂ ਫਿਰ ਕਈ ਵਾਰ ਹੁੰਦਾ ਵੀ ਜੇਕਰ ਕੋਈ ਵਿਅਕਤੀ ਮਤਲਬ ਪੱਤਰਕਾਰ ਜਾਂ ਕੋਈ ਵੱਡਾ ਜਿਹੜਾ ਲੀਡਰ ਹੈ ਥੋੜਾ ਥੱਲੇ ਜਾ ਰਿਹਾ, ਉਹਨੂੰ ਉਭਾਰਨ ਦੇ ਲਈ ਫਿਰ ਵੀ ਉਹਦੇ ਤੇ ਇਸ ਤਰ੍ਹਾਂ ਦੇ ਐਕਸ਼ਨ ਹੋ ਜਾਂਦੇ ਨੇ। ਤੇ ਹੁਣ ਜਿਵੇਂ ਕਿ ਮਾਲਵਿੰਦਰ ਸਿੰਘ ਮਾਲੀ ਦੇ ਉੱਪਰ ਜਿਸ ਤਰ੍ਹਾਂ ਦਾ ਹੁਣ ਸਮਾਂ ਚੁਣਿਆ ਗਿਆ ਤੇ ਜਿਸ ਤਰ੍ਹਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਮੋਹਾਲੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਪਟਿਆਲੇ ਤੋਂ ਗ੍ਰਿਫਤਾਰ ਕੀਤਾ, ਇਹਦੇ ਤੋਂ ਇਹ ਲੱਗਦਾ ਵੀ ਉਹਨਾਂ ਦੀ ਆਵਾਜ਼ ਨੂੰ ਕੁਝ ਦੇਰ ਦੇ ਲਈ ਬੰਦ ਕਰਨ ਦੇ ਲਈ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਹੁਣ ਉਹਨਾਂ ਨੂੰ ਅਦਾਲਤ ਦੇ ਵਿੱਚ ਜਿਵੇਂ ਲੇਟੈਸਟ ਅਪਡੇਟ ਆਈ ਹੈ, ਪੇਸ਼ ਕੀਤਾ ਗਿਆ ਤੇ ਉੱਥੋਂ ਅਦਾਲਤ ਨੇ ਉਹਨਾਂ ਨੂੰ 1 ਅਕਤੂਬਰ ਤੱਕ ਪਟਿਆਲਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਜਿਸ ਦਾ ਮਤਲਬ ਹੈ ਵੀ ਇਹ ਸਰਗਰਮੀਆਂ, ਕਿਉਂਕਿ ਦੇਸ਼ ਦੇ ਵਿੱਚ ਜਿਵੇਂ ਕਿ ਪੰਜਾਬ ਸਰਕਾਰ ਦੇ ਵਿੱਚ ਵੀ ਤੇ ਦਿੱਲੀ ਸਰਕਾਰ ਦੇ ਵਿੱਚ ਜਿਵੇਂ ਆਪਾਂ ਦੇਖੀਏ ਨਾ, ਆਮ ਸਰਕਾਰ, aam aadmi party ਦੀ ਸਰਕਾਰ, ਹੁਣ ਜਿਵੇਂ ਕਿ ਉੱਥੇ ਆਤਿਸ਼ੀ ਜੀ ਮੁੱਖ ਮੰਤਰੀ ਬਣ ਰਹੇ ਨੇ, ਉਹ ਤੋਂ ਬਾਅਦ ਦੀਆਂ ਜਿਹੜੇ ਪ੍ਰਸਥਿਤੀਆਂ ਉਤਪੰਨ ਹੋਣੀਆਂ ਨੇ, ਕਿਉਂਕਿ ਖਾਸ ਤੌਰ ਦੇ ਉੱਪਰ aam aadmi party ਦੀ ਕੇਂਦਰ ਦੇ ਦਿੱਲੀ ਦੀ ਸਰਕਾਰ ਔਰ ਪੰਜਾਬ ਸਰਕਾਰ ਦੇ ਉੱਪਰ ਤਾਂ ਬਹੁਤ ਹੀ ਸਟੀਕ ਟਿੱਪਣੀਆਂ ਕਰਦੇ ਹੁੰਦੇ ਸਨ, ਤੇ ਹੋ ਸਕਦਾ ਉਹਨਾਂ ਨੂੰ ਕੁਝ ਦੇਰ ਦੇ ਲਈ ਰੋਕਣ ਦੇ ਲਈ ਇਸ ਤਰ੍ਹਾਂ ਦੀ ਕਾਰਜ ਵੀ ਕੀਤਾ ਗਿਆ ਹੋ ਸਕਦਾ। ਬਾਕੀ ਹਾਲੇ ਪਤਾ ਨਹੀਂ ਵੀ ਕਿਸ ਕਿਸ ਤਰ੍ਹਾਂ ਦਾ ਕਾਰਜ ਅਗਲੇ ਅਗਲੇ ਦਿਨਾਂ ਦੇ ਵਿੱਚ ਸਰਕਾਰ ਕੀ ਰੁਖ ਅਪਣਾਉਂਦੀ ਹੈ, ਇਹ ਹੁੰਦਾ। ਪਰੰਤੂ ਕਈ ਵਾਰ ਇਹ ਹੁੰਦਾ ਵੀ ਜੇਕਰ ਕੋਈ ਪੱਤਰਕਾਰਾਂ ਨੂੰ, ਜਿਸ ਤਰ੍ਹਾਂ ਕਿ ਹੋਰ ਵੀ ਬਹੁਤ ਸਾਰੇ ਪੱਤਰਕਾਰਾਂ ਨੂੰ ਅਰੈਸਟ ਕੀਤਾ ਜਾਂਦਾ, ਉਹਨਾਂ ਦੇ ਉੱਪਰ ਕੋਈ ਬਲੈਕਮੇਲ ਦਾ ਜਾਂ ਹੋਰ ਚਾਰਜ ਲਾਏ ਕੇ ਜਾਂ ਉਹਨਾਂ ਨੂੰ ਇਸ ਤਰ੍ਹਾਂ ਦਾ ਵੀ ਕੀਤਾ ਜਾਂਦਾ, ਪਰੰਤੂ ਮਾਲਵਿੰਦਰ ਸਿੰਘ ਮਾਲੀ ਕਿਉਂਕਿ ਇੱਕ ਬੁਲਾਰੇ ਨੇ, ਸਿਆਸੀ ਉਹਨਾਂ ਦਾ ਪਿਛੋਕੜ ਹੈਗਾ, ਇਸ ਤਰ੍ਹਾਂ ਦੀ ਤਾਂ ਕਾਰਜ ਨਹੀਂ ਸੀ ਕਰ ਸਕਦੇ, ਜਿਹਦੇ ਤੋਂ ਹੁਣ ਸਾਫ਼ ਹੋਇਆ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਇਸ ਦੇ ਲਈ ਕੁਝ ਦੇਰ ਲਈ ਉਹਨਾਂ ਨੂੰ ਵਿਰਾਮ ਦੇਣ ਦੇ ਲਈ ਹੋ ਸਕਦਾ, ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਸਾਹਮਣੇ ਆਏਗਾ।
ਕਹਿਣ ਦਾ ਭਾਵ ਕਿ ਮਾਲੀ ਦੀਆਂ ਤਲਖ ਟਿੱਪਣੀਆਂ ਉੱਤੇ ਅਜਿਹੀ ਕਾਰਵਾਈ ਹੋ ਸਕਦੀ ਹੈ। ਖੈਰ ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਸੀਗਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਸੈਮੀਨਾਰ। ਸੁਧਾਰ ਲਹਿਰ ਕਹਿਣ ਦਾ ਭਾਵ ਕਿ ਸੜਕਾਂ ਦੀ ਰਾਜਨੀਤੀ ਵੱਲ ਹਾਲੇ ਉਸ ਕਦਰ ਨਹੀਂ ਵਧੀ। ਉਹਨਾਂ ਦੇ ਜਿਹੜੇ ਪ੍ਰੋਗਰਾਮ ਆਪਾਂ ਹੁਣ ਤੱਕ ਦੇਖੇ ਹੈ, ਉਹ ਜਿਵੇਂ ਯੂਨੀਵਰਸਿਟੀਆਂ ਕਾਲਜਾਂ ਵੱਲੋਂ ਇੱਕ ਸੈਮੀਨਾਰ ਐਡਜਸਟ ਕੀਤੇ ਜਾਂਦੇ, ਅਜਿਹੇ ਪ੍ਰੋਗਰਾਮ ਵੀ ਸਾਹਮਣੇ ਆ ਰਹੇ ਨੇ। ਜਦੋਂ ਕਿ ਜਦੋਂ ਉਹਨਾਂ ਨੇ ਇੱਕ ਬਗਾਵਤ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤਾਂ ਇੱਕ ਵੱਡੀ ਗੱਲ ਉੱਭਰ ਕੇ ਸਾਹਮਣੇ ਆ ਰਹੀ ਸੀ ਕਿ ਹੁਣ ਜਿਹੜਾ ਅਕਾਲੀ ਦਲ ਦਾ ਇੱਕ ਵੱਡਾ ਦਲ, ਇੱਕ ਵਿੰਗ, ਉਹ ਸੜਕਾਂ ਤੇ ਉਤਰੇਗਾ, ਲੋਕ ਨਾਲ ਜੁੜਨਗੇ ਤੇ ਇਸ ਤੋਂ ਬਾਅਦ ਫਿਰ ਉਹ ਅਕਾਲੀ ਦਲ ਦਾ ਜਿਹੜਾ ਮੁਹਾਂਦਰਾ ਉਹ ਪੁਰਾਣੀਆਂ ਰਵਾਇਤਾਂ ਉੱਤੇ ਆਣ ਢੁਕੇਗਾ, ਪਰੰਤੂ ਅਜਿਹਾ ਨਹੀਂ ਜਾਪਦਾ। ਅੱਜ ਵੀ ਸੈਮੀਨਾਰ ਨੂੰ ਕਹਿ ਲਈਏ ਕਿ ਅੰਦਰਲੀ ਚਾਰ ਦੀਵਾਰੀ ਦੇ ਵਿੱਚ, ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਸੜਕਾਂ ਦੀ ਰਾਜਨੀਤੀ ਤੇ ਜਿਹੜੀ ਹੈ ਚਾਰ ਦੀਵਾਰੀ ਦੇ ਵਿੱਚ ਸੈਮੀਨਾਰ? ਜੀ
ਭਿੰਡਰ ਸਾਹਿਬ, ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਪਿਛੋਕੜ ਤੇ ਆਪਾਂ ਝਾਤ ਮਾਰੀਏ, ਕੁਛ ਜਿਹੜੇ 15-20 ਸਾਲ ਤੋਂ ਬਾਅਦ ਦੀ ਜਿਹੜੀ ਆਪਾਂ ਰਾਜਨੀਤੀ ਦੇਖਦੇ ਹਾਂ ਤੇ ਸੜਕਾਂ ਤੇ ਆਉਣ ਵਾਲੀ ਰਾਜਨੀਤੀ ਤੋਂ ਲੋਕ ਕਿਨਾਰਾ ਕਰਦੇ ਲੱਗ ਰਹੇ ਨੇ। ਜਿਵੇਂ ਵੀ ਦੇਖਿਆ ਜਾਵੇ, ਕਿਸੇ ਵੇਲੇ ਤੁਹਾਡੇ ਯਾਦ ਹੋਵੇਗਾ 80-81 ਦੇ ਵਿੱਚ ਬੱਸ ਕਿਰਾਇਆ ਵਧਾਇਆ ਗਿਆ ਸੀ ਤਾਂ ਲੋਕ ਸੜਕਾਂ ਤੇ ਆ ਗਏ ਸਨ, ਤੇ ਹੁਣ ਲਗਾਤਾਰ ਕਦੇ ਬੱਸ ਕਿਰਾਇਆ ਵੱਧ ਜਾਂਦਾ, ਕਦੇ ਕੁਛ ਹੁੰਦਾ, ਕੋਈ ਲੋਕ ਉਹਦੇ ਪ੍ਰਤੀ ਕੋਈ ਮਤਲਬ ਉਹਦਾ ਨੋਟਿਸ ਹੀ ਨਹੀਂ ਲੈਂਦੇ, ਸੜਕਾਂ ਤੇ ਆਉਣ ਦੀ ਤਾਂ ਗੱਲ ਹੀ ਕਿੱਥੇ ਹੈ। ਤੇ ਇਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਲੱਗਦਾ, ਕਿਉਂਕਿ ਆਪਣਾ ਉਹ ਜਿਵੇਂ ਪਿਛਲਾ ਜਿਹੜਾ ਪਿਛੋਕੜ ਤੋਂ ਟੁੱਟ ਚੁੱਕੀ ਹੈ ਤੇ ਲੋਕਾਂ ਵੱਲੋਂ ਉਸ ਤਰ੍ਹਾਂ ਦਾ ਰਿਸਪਾਂਸ ਨਹੀਂ ਮਿਲ ਰਿਹਾ, ਤੇ ਇਸੇ ਕਾਰਨ ਅਕਾਲੀ ਦਲ ਸਿਮਟ ਕੇ 3 ਸੀਟਾਂ ਤੇ ਰਹਿ ਗਿਆ ਸੀ ਤੇ ਸਿਆਸੀ ਪੱਧਰ ਦੇ ਉੱਪਰ ਇੱਕ ਹਾਸ਼ੀਏ ਤੇ ਧੱਕਿਆ ਗਿਆ ਸੀ। ਤੇ ਸੁਧਾਰ ਲਹਿਰ ਨੇ ਬੇਸ਼ੱਕ ਹਮਲਾ ਕੀਤਾ ਸੀ, ਆਪਣੀ ਬਗਾਵਤ ਕੀਤੀ ਸੀ ਉਹਨਾਂ ਨੇ ਲੀਡਰਸ਼ਿਪ ਦੇ ਖਿਲਾਫ, ਤੇ ਪਰੰਤੂ ਕਿਉਂਕਿ ਲੋਕ ਤਾਂ ਉਹੀ ਨੇ ਨਾ, ਆਧਾਰ ਤਾਂ ਜਨ ਆਧਾਰ ਤਾਂ ਜਿਹੜਾ ਹੈ ਉਹੀ ਹੈ ਨਾ ਉਹਨਾਂ ਮੁੱਦਿਆਂ ਦੇ ਉੱਪਰ। ਤੇ ਦੂਸਰੀ ਗੱਲ, ਕੋਈ ਸਿਧਾਂਤਕ ਪੱਖ ਤੋਂ ਕੋਈ ਨਵਾਂ ਪੈਂਤੜਾ ਵੀ ਨਹੀਂ ਸੀ, ਸਿਰਫ ਲੀਡਰਸ਼ਿਪ ਦੇ ਨਾਲ ਜਿਹੜੇ ਆਪਣੀ ਜਿਹੜੀ ਤਲਖ ਕਲਾਮੀ ਜਾਂ ਲੀਡਰਸ਼ਿਪ ਦੇ ਨਾਲ ਜਿਹੜੇ ਮਤਭੇਦ ਸੀ ਉਹੀ ਸੀ, ਕਿ ਨਾ ਕਿ ਕੋਈ ਨਵਾਂ ਪ੍ਰੋਗਰਾਮ ਦਿੱਤਾ ਗਿਆ, ਉਹ ਤਾਂ ਹਾਲ ਤੱਕ ਨਹੀਂ ਸੀ। ਹਾਂ, ਜਿਹੜੀ ਇਹਨਾਂ ਨੇ ਹੁਣ ਸ਼ੁਰੂਆਤ ਕੀਤੀ ਹੈ ਵੀ ਸੈਮੀਨਾਰ ਕਰਨ ਦੀ ਜਾਂ ਇਸ ਤਰ੍ਹਾਂ ਦੀਆਂ ਛੋਟੀਆਂ ਕਾਨਫਰੰਸਾਂ ਕਰਨ ਦੀ, ਇਹ ਚੋਂ ਇਹ ਲੱਗਦਾ ਹੈ ਵੀ ਜਿਹੜੀ ਸੁਧਾਰ ਲਹਿਰ ਹੈ ਉਹ ਅਗਲੇ ਆਉਣ ਵਾਲੇ ਸਮੇਂ ਦੀ ਆਪਣੀ ਭਵਿੱਖ ਨੀਤੀ ਨੂੰ ਉਲੀਕ ਰਹੀ ਹੈ, ਉਹਦੇ ਤੇ ਵੀ ਕਿਸ ਪੱਧਰ ਤੇ ਚੱਲਿਆ ਜਾ ਸਕਦਾ, ਕਿਸ ਪੱਧਰ ਦੇ ਉੱਪਰ ਸਿਧਾਂਤਕ ਪੱਖ ਦੇ ਉੱਪਰੋਂ ਜਿਹੜੀ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਇਹਨੂੰ ਕਿਸ ਤਰ੍ਹਾਂ ਚਲਾਇਆ ਜਾ ਸਕਦਾ। ਇਸ ਲਈ ਉਹ ਬੁੱਧੀਜੀਵੀਆਂ, ਚਿੰਤਕਾਂ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਕ ਸੈਮੀਨਾਰ ਕਰਿਆ ਸੀ, ਉਸ ਤਰ੍ਹਾਂ ਦੀ ਇੱਕ ਵਿਚਾਰ ਇਕੱਤਰ ਕਰਨ ਵਾਲੀ ਕਾਰਵਾਈ ਤਾਂ ਕਵਾਇਦ ਤਾਂ ਲੱਗ ਸਕਦੀ ਹੈ। ਹਾਲੇ ਲੋਕ ਜਿਹੜੀ ਲੋਕ ਉਭਾਰ ਆਉਣ ਵਾਲੀ ਉਸ ਪੱਧਰ ਨੂੰ ਹਾਲਾਂਕਿ ਨਹੀਂ ਲੱਗ ਰਹੇ। ਤੇ ਦੂਸਰਾ, ਹੁਣ ਰਾਜਨੀਤੀ ਦੇ ਵਿੱਚ ਵੀ ਬਹੁਤ ਬਦਲਾਅ ਵੀ ਆ ਚੁੱਕਿਆ, ਨਵੇਂ ਢੰਗ ਤਰੀਕੇ ਆ ਗਏ, ਸੋਸ਼ਲ ਮੀਡੀਆ ਦਾ ਇੰਨਾ ਆਗਮਨ ਹੋ ਗਿਆ, ਪਿਛਲੇ ਸਮੇਂ ਨਾਲੋਂ ਬਦਲ ਰਹੀਆਂ ਨੇ ਪ੍ਰਸਥਿਤੀਆਂ, ਤੇ ਇਸ ਤਰ੍ਹਾਂ ਦੀ ਪ੍ਰਸਥਿਤੀ ਦੇ ਵਿੱਚ ਸੁਧਾਰ ਲਹਿਰ ਕਿੰਨਾ ਕੁ ਕਾਮਯਾਬ ਹੁੰਦੀ ਹੈ ਇਹ ਤਾਂ ਹਾਲੇ ਸਾਹਮਣੇ ਹੋਏਗਾ, ਬਾਅਦ ਦੇ ਵਿੱਚ ਸਾਹਮਣੇ ਆਏਗਾ, ਕਿਉਂਕਿ ਮਾਮਲਾ ਹਾਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵਿਚਾਰ ਅਧੀਨ ਹੈ, ਜਿਹਦੇ ਵਿੱਚ ਸੁਧਾਰ ਲਹਿਰ ਦੇ ਜਿਹੜੇ ਮੁੱਖ ਲੀਡਰ ਨੇ ਉਹ ਵੀ ਆਪਣੇ ਜਵਾਬ ਦੇ ਕੇ ਆ ਰਹੇ ਨੇ, ਕੁਝ ਨੇ ਦੇਣੇ ਨੇ, ਦੇ ਰਹੇ ਨੇ, ਤੇ ਬਾਕੀ ਜਿਹੜੇ ਸੁਖਬੀਰ ਸਿੰਘ ਬਾਦਲ ਉਹ ਤਨਖਾਹੀਆ ਕਰਾਰ ਦਿੱਤੇ ਹੀ ਹੋਏ ਨੇ। ਕਿ ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰਾਜਨੀਤੀ ਹੈ ਹਾਲੇ ਬਹੁਤ ਗੰਭੀਰਤਾ ਦੇ ਨਾਲ ਆਪਸ ਦੇ ਵਿੱਚ ਹੀ ਕਲੇਸ਼ ਦੇ ਵਿੱਚੋਂ ਲੰਘ ਰਹੀ ਹੈ। ਜੀ
ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਅੱਜ ਦੇ ਪ੍ਰੋਗਰਾਮ ਤੇ ਇਸ ਤੋਂ ਬਾਅਦ ਜਿਹੜਾ 24 ਸਤੰਬਰ ਨੂੰ ਟੌਹੜਾ ਸਾਹਿਬ ਦਾ ਸ਼ਤਾਬਦੀ ਪ੍ਰੋਗਰਾਮ ਉਹਨਾਂ ਦੇ ਜੱਦੀ ਪਿੰਡ ਟੌਹੜਾ ਵਿਖੇ ਰੱਖਿਆ ਗਿਆ। ਦਰਮਿਆਨ ਦੋਨਾਂ ਗੁੱਟਾਂ ਦੇ ਵਿੱਚ ਜਿਹੜਾ ਤਣਾਅ ਹੋਰ ਵਧੇਗਾ, ਕਿਉਂਕਿ ਜੇਕਰ ਇਹਨਾਂ ਦੋਨਾਂ ਧਿਰਾਂ ਦੀ ਆਪਾਂ ਰਾਜਸੀ ਜਿਹੜੀ ਹੁਣ ਪੈੜ ਚਾਲ ਨੂੰ ਦੇਖੀਏ ਤਾਂ ਤਣਾਅ ਵੱਧਦਾ ਵਿਖਾਈ ਦੇ ਰਿਹਾ। ਸੁਧਾਰ ਲਹਿਰ ਦੇ ਆਗੂਆਂ ਨੇ ਇੱਕ ਗਿਲਾ ਇਹ ਵੀ ਕੀਤਾ ਕਿ ਜਿਹੜਾ ਪਟਿਆਲੇ ਦੇ ਵਿੱਚ ਸੈਮੀਨਾਰ ਉਹਨਾਂ ਨੇ ਜਿਹੜਾ ਰੱਖਿਆ ਹੈ, ਜਿਹੜਾ ਅੱਜ ਹੋ ਰਿਹਾ, ਬਲਕਿ ਇਸ ਤੋਂ ਉਹ ਚਾਹੁੰਦੇ ਸੀ ਕਿ ਅੱਜ ਫਤਿਹਗੜ੍ਹ ਸਾਹਿਬ ਜਾਂ ਪਟਿਆਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਅਸਥਾਨ ਉੱਤੇ ਜਿਹੜੇ ਵਿੱਦਿਅਕ ਸਥਾਨ ਨੇ ਅਜਿਹੀ ਥਾਵਾਂ ਤੇ ਉਹ ਹੋਵੇ, ਹਾਲ ਨੇ ਸ਼੍ਰੋਮਣੀ ਕਮੇਟੀ ਕੋਲ, ਪਰ ਉਹਨਾਂ ਦਾ ਜਿਹੜਾ ਸ਼ਿਕਵਾ ਹੈ ਕਿ ਸਾਨੂੰ ਸ਼੍ਰੋਮਣੀ ਕਮੇਟੀ ਨੇ ਇਹ ਅਜਿਹਾ ਪ੍ਰਵਾਨਗੀ ਨਹੀਂ ਦਿੱਤੀ ਤੇ ਅਜਿਹੀ ਵਜ੍ਹਾ ਹੁਣ ਉਹਨਾਂ ਨੂੰ ਜਿਹੜਾ ਨਾਰਥ ਕਲਚਰ ਸੈਂਟਰ ਜਿਹੜਾ ਪਟਿਆਲੇ ਦੇ ਵਿੱਚ ਹੈ, ਉੱਥੇ ਇਹ ਆਪਣਾ ਸੈਮੀਨਾਰ ਕਰਨ ਲਈ ਮਜਬੂਰ ਹੋਣਾ ਪਿਆ। ਆਪਾਂ ਇਹ ਗੱਲ ਮੰਨ ਸਕਦੇ ਹਾਂ ਕਿ ਦੋਨਾਂ ਗੁੱਟਾਂ ਦੇ ਵਿੱਚ ਤਣਾਅ ਵੱਧ ਰਿਹਾ ਹੈ, ਹਾਲਾਂਕਿ ਜਿਹੜਾ ਮਾਹੌਲ ਇਸ ਵੇਲੇ ਜਿਹੜੀ ਲੋੜ ਹੈ ਉਹ ਏਕਤਾ ਹੋਏ ਤੇ ਅਕਾਲੀ ਦਲ ਮਜ਼ਬੂਤ ਹੋਏ, ਅੱਗੇ ਵਧੇ। ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਕੋਲ ਹੈ, ਇਹ ਸਾਰੇ ਕਿੱਥੋਂ ਤੱਕ ਇਹਨੂੰ ਇਹ ਨਜਿੱਠਿਆ ਜਾਣਾ। ਪਰ ਹਾਲ ਦੀ ਘੜੀ ਤਣਾਅ ਦੀ ਜੇਕਰ ਗੱਲ ਕਰ ਲਈਏ, ਕਿਵੇਂ ਇਹ ਮਾਮਲਾ ਅਗਲੇ ਸਮੇਂ ਅਗਲੇ ਕਦਮ ਵੱਲ ਰੁਖ ਅਖਤਿਆਰ ਕਰ ਸਕਦਾ, ਕਿਸ ਤਰ੍ਹਾਂ ਦਾ ਕਹਿਣ ਦਾ ਭਾਵ?
ਸਮੇਂ ਦੇ ਵਿੱਚ ਦੋ ਪੱਖ ਸਾਹਮਣੇ ਆਉਂਦੇ ਨੇ। ਜਾਂ ਤਾਂ ਕੋਈ ਬਹੁਤ ਹੀ ਜਿਹੜੀ ਪੰਥ ਦੀ ਜਾਂ ਜਿਹਦਾ ਸਿੱਖ ਪੰਥ ਦੇ ਵਿੱਚ, ਪੰਜਾਬ ਦੇ ਵਿੱਚ, ਆਮ ਲੋਕਾਂ ਦੇ ਵਿੱਚ ਜਿਸ ਹਸਤੀ ਦਾ ਬੜਾ ਵੱਡਾ ਨਾਮ ਹੋਵੇ, ਉਹ ਵਿੱਚ ਵਿਚੋਲਗਿਰੀ ਕਰਕੇ ਜਾਂ ਇਹਨਾਂ ਦੇ ਵਿੱਚ ਮੱਧਸਥਾ ਕਰਕੇ ਦੋਹੇ ਧਿਰਾਂ ਨੂੰ ਇਕੱਠਾ ਕਰ ਸਕਦੀ ਹੈ, ਜਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਤਰ੍ਹਾਂ ਦਾ ਇੱਕ ਵੱਡਾ ਫੈਸਲਾ ਲਿਆ ਜਾਵੇ, ਜਿਹੜੇ ਕਿ ਦੋਸ਼ੀ ਪਾਏ ਜਾਂਦੇ ਨੇ ਜਾਂ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਚਾਹੇ ਕੋਈ ਵੀ ਧਿਰ ਉਹਨਾਂ ਨੂੰ ਪਾਸੇ ਕਰਕੇ ਜਿਹੜੀਆਂ ਪੰਥ ਨੂੰ ਪ੍ਰਵਾਨਿਤ, ਪੰਥ ਦਾ ਭਾਵ ਹੈ ਜਿਹੜੇ ਆਮ ਜਨਤਾ ਨੂੰ ਪ੍ਰਵਾਨਿਤ ਹੋਣ, ਜਿਹੜੇ ਬੇਦਾਗ ਸ਼ਖਸੀਅਤ ਕੋਈ ਹੋਵੇ ਉਸ ਨੂੰ ਅੱਗੇ ਲਿਆਂਦਾ ਜਾਵੇ ਤੇ ਉਹਦੇ ਨਾਲ ਫਿਰ ਨਵੇਂ ਸਿਰੇ ਤੋਂ ਭਰਤੀ ਕਰਾ ਕੇ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਢਾਂਚਾ ਜਿਹੜਾ ਹੇਠਾਂ ਤੋਂ ਲਾ ਕੇ ਉੱਪਰ ਤੱਕ ਦੁਬਾਰਾ, ਮਤਲਬ ਜਿਸ ਤਰ੍ਹਾਂ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਇਆ ਸੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਤੇ ਗੁਰਦੁਆਰਾ ਸੁਧਾਰ ਲਹਿਰ ਦੇ ਨਾਲ ਸ਼ੁਰੂਆਤ ਹੋਈ ਹੈ, ਤੇ ਉਸ ਤਰ੍ਹਾਂ ਦੇ ਜਿਹੜੇ ਨਿਸ਼ਕਾਮ ਕੋਈ ਹਸਤੀ ਨੂੰ ਅੱਗੇ ਆਵੇ ਤਾਂ ਇਸ ਤਰ੍ਹਾਂ ਦੇ ਜਿਹੜੇ ਸੰਕਟ ਹੈ, ਜਿਹੜਾ ਕਿ ਬਹੁਤ ਗੰਭੀਰ ਸੰਕਟ ਹੈ, ਇਹਦੇ ਵਿੱਚੋਂ ਇਹਨੂੰ ਕੱਢਿਆ ਜਾ ਸਕਦਾ। ਇਹ ਮਾਮਲਾ ਤਾਂ ਹੁਣ ਪੰਜ ਸਿੰਘ ਸਾਹਿਬਾਨ ਦੇ ਉੱਪਰ ਜਾਂ ਪੰਥਕ ਜਿਹੜੀਆਂ ਹਸਤੀਆਂ ਨੇ ਜਿਹੜੀਆਂ ਉਹਨਾਂ ਦੇ ਉੱਪਰ ਨਿਰਭਰ ਕਰਦਾ ਵੀ ਇਹ ਕਿਸ ਤਰ੍ਹਾਂ ਦਾ ਮਾਹੌਲ ਵੱਲ ਨੂੰ ਵਧੇਗਾ। ਜੀ
ਬਿਲਕੁਲ, ਸ੍ਰੀ ਅਕਾਲ ਤਖਤ ਸਾਹਿਬ ਵਿਖੇ ਦੋਨਾਂ ਧਿਰਾਂ ਵੱਲੋਂ ਜਾਂ ਦੋਨਾਂ ਧਿਰਾਂ ਦੇ ਸਮਰਥਕਾਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਉੱਥੇ ਯਾਨੀ ਕਿ ਪੁੱਜਦੀਆਂ ਕਰ ਦਿੱਤੀਆਂ ਗਈਆਂ। ਜਿਹੜੀ ਇੱਕ ਲੇਟੈਸਟ ਤਾਜ਼ਾ ਤਰੀਨ ਸ਼ਿਕਾਇਤ ਲੰਘੇ ਪਿਛਲੇ ਦਿਨੀ ਉੱਥੇ ਗਈ ਹੈ, ਜਿਹਦੀ ਕੱਲ ਇੱਕ ਯਾਨੀ ਕਿ ਚੈਨਲ ਵੱਲੋਂ ਇਹ ਗੱਲ ਵੱਡੇ ਪੱਧਰ ਤੇ ਉਭਾਰੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਇੱਕ ਵੱਡੇ ਆਗੂ ਵੱਲੋਂ ਪਿਛਲੇ ਸਮੇਂ ਇੱਕ ਧਾਰਮਿਕ ਪ੍ਰੋਗਰਾਮ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਉੱਤੇ ਤਿਲਕ ਲਗਾਇਆ ਗਿਆ ਤੇ ਅਜਿਹੇ ਮਾਮਲੇ ਨੂੰ ਵੀ ਇੱਕ ਬੇਅਦਬੀ ਦਾ ਨਾਂ ਦਿੱਤਾ ਗਿਆ ਕਿ ਪੰਥਕ ਰਵਾਇਤ ਦੇ ਵਿੱਚ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਦੀ ਪੋਥੀ ਨੂੰ ਤਿਲਕ ਲਗਾਉਣਾ ਮਤਲਬ ਕਿ ਵਰਜਤ ਹੈ। ਉਹ ਤਿਲਕ ਇੱਕ ਵੱਡਾ ਆਗੂ ਲਗਾ ਰਿਹਾ, ਉਹ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਵੀ ਬਣੀ ਹੋਈ ਹੈ। ਇਹ ਸ਼ਿਕਾਇਤ ਵੀ ਇੱਕ ਨਵੀਂ ਗਈ। ਕਹਿਣ ਦਾ ਭਾਵ ਕਿ ਦੋਨਾਂ ਧਿਰਾਂ ਵੱਲੋਂ, ਦੋਨਾਂ ਧਿਰਾਂ ਦੇ ਸਮਰਥਕਾਂ ਵੱਲੋਂ, ਆਮ ਲੋਕਾਂ ਵੱਲੋਂ ਧੜਾ ਧੜ ਪੰਥਕ ਲਿਹਾਜ਼ ਦੇ ਇਰਦ ਗਿਰਦ ਬਹੁਤ ਸਾਰੀਆਂ ਸ਼ਿਕਾਇਤਾਂ ਸ੍ਰੀ ਅਕਾਲ ਤਖਤ ਸਾਹਿਬ ਸਕੱਤਰ ਵਿਖੇ ਪੁੱਜਦੀਆਂ ਕੀਤੀਆਂ ਹੋਈਆਂ ਨੇ। ਅੱਗੇ ਵੇਖਣਾ ਹੋਵੇਗਾ ਕਿ ਸਾਰੀਆਂ ਸ਼ਿਕਾਇਤਾਂ ਦਾ ਜਿਹੜਾ ਨਿਪਟਾਰਾ ਉਹ ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜੀ ਹੁਣ ਅਗਲੇ ਸਮੇਂ ਕਿਸੇ ਵੇਲੇ ਵੀ ਯਾਨੀ ਕਿ ਬੈਠਕ ਸੱਦੀ ਜਾ ਸਕਦੀ ਹੈ, ਉਹਦੀ ਤਰੀਕ ਦਿੱਤੀ ਜਾ ਸਕਦੀ, ਉਹਦੇ ਵਿੱਚ ਨਿਪਟੇਗਾ, ਕਿਵੇਂ ਨਿਬੜੇਗਾ, ਕਿਸ ਤਰ੍ਹਾਂ ਦਾ ਜਿਹੜਾ ਉਹ ਮਾਹੌਲ ਸਾਹਮਣੇ ਆਏਗਾ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਇੱਥੇ ਵਿਸਰਾਮ ਦਿੰਦੇ ਹਾਂ। ਸੋ ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਸ਼ੁਕਰੀਆ।
e-Mission Punjabi.